ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ ਆ ਹੈਗਾ ਕੋਟਨ ਦਾ ਸੂਟ, ਫੇਰ ਤੁਹਾਡੇ ਲਈ ਨਵੇਂ ਨਵੇਂ ਸੂਟ ਲੈ ਕੇ ਆ ਗਏ ਆ। ਇਹ ਹੈਗਾ ਕੋਟਨ ਦਾ ਸੂਟ, ਜਿਹੜਾ ਕਲਰ ਸੇਮ ਪ੍ਰਿੰਟ ਜਿਸ ਤਰ੍ਹਾਂ ਦਿਸਦਾ ਪਿਆ, ਸੇਮ ਦਾ ਸੇਮ ਹੀ ਇਦਾਂ ਵਾ। ਇਹਦੇ ਨਾਲ ਵਾਈਟ ਸਲਵਾਰਾਂ ਵੀ ਲਾਵਾਂਗੇ ਅਸੀਂ, ਬਹੁਤ ਸੋਹਣਾ ਲੱਗਣਾ। ਆਲ ਓਵਰ ਵੀ ਬਣਾਵਾਂਗੇ, ਬਹੁਤ ਵਧੀਆ ਲੱਗਣਾ। ਕੱਪੜਾ ਬਹੁਤ ਵਧੀਆ ਵਾ। ਇਹ ਵੀ ਕੋਟਨ ਦਾ ਵਾ। ਇਹ ਕੰਟਰਾਸਟ 'ਚ, ਇਹ ਮਤਲਬ ਕਿ 2.5 ਮੀਟਰ ਦੀ ਸਲਵਾਰ ਹੈ, 2.5 ਮੀਟਰ ਕਮੀਜ਼ ਹੈ। ਸ਼ਰਟ ਦੇ ਉੱਪਰ ਇਹਦੇ ਕਢਾਈ ਹੋਈ ਹੈ। ਰਸਟ ਜਿਹਾ ਕਲਰ ਹੈ ਤੇ ਸਲਵਾਰ ਉੱਪਰ ਇਹਦੇ ਸੈਲਫ ਪ੍ਰਿੰਟ ਹੈ, ਲਾਈਟ ਲਾਈਟ ਜਿਹਾ ਪ੍ਰਿੰਟ ਹੈ। ਕਢਾਈ ਤੁਹਾਨੂੰ ਦਿਸਦੀ ਹੋਣੀ ਸ਼ਰਟ ਦੇ ਉੱਪਰ ਪੂਰੀ ਤੇ ਅੱਗੇ ਪਿੱਛੇ ਪੂਰੀ ਕਢਾਈ ਹੋਈ ਹੈ। 2.5-2.5 ਮੀਟਰ ਦੇ ਦੋਨੋਂ ਪੀਸ ਆ। ਲਾਈਟ ਲਾਈਟ ਜਿਹਾ ਪ੍ਰਿੰਟ ਦਿਸਦਾ ਪਿਆ ਨਾ ਸਲਵਾਰ 'ਚ, ਕੈਮਰੇ 'ਚ ਕਵਰ ਨਹੀਂ ਹੋਣ ਡਿਆ। ਇਹ ਰਸਟ ਕਲਰ ਦੇ ਦੋ ਸੂਟ ਨੇ। ਇਹਦੇ ਨਾਲ ਦੇ ਸੇਮ ਹੈ ਲਵੈਂਡਰ ਕਲਰ ਆ। ਇਹਦੇ ਵਿੱਚ ਕਢਾਈ ਦਿਸਦੀ ਪਈ ਨਾ, ਇਦਾਂ ਹੋਈ ਹੈ ਪੂਰੀ ਸ਼ਰਟ ਦੇ ਉੱਪਰ, ਤਾਂ ਪ੍ਰਿੰਟ ਵੀ ਦਿਸਦਾ ਪਿਆ ਵਾ ਬੋਟਮ ਦੇ ਵਿੱਚ, ਸੇਮ ਹੀ ਹੈ। ਇਹ ਹੈਗਾ ਲਾਈਟ ਜਿਹਾ ਮਜੰਟਾ ਕਲਰ, ਬਹੁਤ ਜ਼ਿਆਦਾ ਤੇਜ਼ ਮਜੰਟਾ ਨਹੀਂ, ਲਾਈਟ ਲਾਈਟ ਮਜੰਟਾ ਹੈ। ਇਹ ਵੀ ਸੇਮ ਹੀ ਹੈ। ਹਾਂ, ਇਹਦੇ ਵਿੱਚ ਪ੍ਰਿੰਟ ਦਿਸਦਾ ਪਿਆ ਨਾ ਜਿਸ ਤਰ੍ਹਾਂ ਸ਼ਰਟ ਵਿੱਚ, ਉਹਦੇ ਵਿੱਚ ਲਾਈਟ ਜਿਹਾ। ਜੇ ਕਿਸੇ ਨੇ ਵੀ ਖਰੀਦਣਾ, ਸਾਨੂੰ ਕਮੈਂਟ ਕਰ ਸਕਦਾ, ਮੈਂ ਕਮੈਂਟ 'ਚ ਨੰਬਰ ਦੇ ਦੇਵਾਂਗੀ ਆਪਣਾ, ਤੁਸੀਂ ਲੈ ਸਕਦੇ ਜੇ। ਇਹ ਵੀ ਸੇਮ। ਇਹ ਬਲੈਕ ਕਲਰ ਦੀ ਬੋਟਮ ਤੇ ਵਰਕ ਹੈ। ਨਾਲ ਮਸਲੀਨ ਦਾ ਤਿੰਨ ਕਲਰ ਦਾ ਦੁਪੱਟਾ, ਨਾਲ ਪ੍ਰਿੰਟ ਸ਼ਰਟ। ਇਹ ਆਲ ਓਵਰ ਸੂਟ ਹੈ ਕੋਟਨ।
ਇਹ ਬਿਨਾਂ ਕਢਾਈ ਤੋਂ ਆ, ਸੇਮ ਉਹਦੇ ਨਾਲ ਦਾ ਹੀ ਸੂਟ, ਜਿਹੜਾ ਥੱਲੇ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਸ਼ਰਟ ਉੱਪਰ ਕਢਾਈ ਹੋਈ ਹੈ, ਇਹਦੇ ਉੱਪਰ ਕਢਾਈ ਨਹੀਂ ਹੈ, ਸਿੰਪਲ ਕਾਟਨ ਦਾ ਸੂਟ ਹੈ। ਇਸੇ ਤਰ੍ਹਾਂ ਹੀ ਸਲਵਾਰ 'ਚ ਇਹਦੇ ਵੀ ਸੈਲਫ ਪ੍ਰਿੰਟ ਹੈ। ਇਹ ਸੇਮ ਇਹਦੇ ਨਾਲ ਦਾ ਬਿਨਾਂ ਕਢਾਈ ਤੋਂ। ਇਹਨਾਂ ਦੀਆਂ ਸਲਵਾਰਾਂ ਵੀ ਪ੍ਰਿੰਟ ਹੈ। ਇਹਦੇ ਵਿੱਚ ਨਾਲ ਹੀ ਇੱਕ ਗੋਲਡਨ ਕਲਰ ਹੈ। ਗੋਲਡਨ ਕਲਰ ਹੈਗਾ ਸੀਗਾ ਕਢਾਈ ਵਾਲੇ 'ਚ ਵੀ, ਉਹ ਨਾਲ ਦੀ ਨਾਲ ਹੀ ਸੇਲ ਹੋ ਗਿਆ। ਸੇਮ ਇਦਾਂ ਦਾ ਹੀ ਉੱਤੇ ਵਰਕ ਹੋਇਆ ਸੀਗਾ। ਇਹ ਵੀ ਸੇਮ ਹੀ ਹੈ ਬਿਨਾਂ ਵਰਕ ਤੋਂ।